ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਖੋਲ੍ਹੇ ਗਏ ਸਕੂਲ ਆਫ ਐਮੀਨੈਂਸ ਸਿੱਖਿਆ ਕ੍ਰਾਂਤੀ 'ਚ ਮੀਲ ਪੱਥਰ ਸਾਬਿਤ ਹੋ ਰਹੇ ਨੇ।
ਛਾਜਲੀ ਪਿੰਡ ਦੇ ਇਸ ਸਕੂਲ ਆਫ ਐਮੀਨੈਂਸ ਦੇ ਸ਼ਾਨਦਾਰ ਬਿਲਡਿੰਗ ਦਾ, ਲੈਬਸ ਦਾ, ਕਲਾਸਰੂਮਸ ਦਾ ਬੱਚਿਆਂ ਨੂੰ ਜਿਹੜਾ ਅਰਪਿਤ ਕੀਤਾ ਗਿਆ ਹੈ।
ਪੰਜਾਬ ਦੇ 23 ਜ਼ਿਲ੍ਹਿਆਂ 'ਚ ਇਸ ਵਕਤ ਕੁੱਲ 118 ਸਕੂਲ ਆਫ ਐਮੀਨੈਂਸ ਹਨ। ਸਕੂਲ ਆਫ ਐਮੀਨੈਂਸ ਦੀ ਉਸਾਰੀ ਕਰਕੇ ਸੂਬਾ ਸਰਕਾਰ ਸਿੱਖਿਆ ਨੂੰ ਬਿਹਤਰ ਬਣਾ ਰਹੀ ਹੈ ਤੇ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਨਵੀਂ ਉਡਾਨ ਦੇ ਰਹੀ ਹੈ। ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀ ਵੀ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਦਾਖਲੇ ਲੈ ਰਹੇ ਹਨ।
ਮਾਪਿਆਂ ਨੂੰ, ਟੀਚਰਸ ਨੂੰ, ਇਲਾਕੇ ਦੇ ਪਤਵੰਤੇ ਸੱਜਣ ਨੂੰ ਵਧਾਈ ਵੀ ਦਿੰਦਾ।
ਅੱਜ ਇੱਕ ਪੰਜਾਬ ਸਰਕਾਰ ਦਾ ਜਿਹੜਾ ਐਜੂਕੇਸ਼ਨ ਡਿਪਾਰਟਮੈਂਟ ਹੈ, ਉਹਨਾਂ ਦੀ ਇੱਕ ਇਨੀਸ਼ੀਏਟਿਵ ਹੈ ਇੱਕ ਦਿਨ DC SSP ਦੇ ਸੰਗ। ਸੋ ਉਹਦੇ ਤਹਿਤ ਹੀ ਅੱਜ ਸਾਡੇ ਜਿਹੜੇ ਗਵਰਨਮੈਂਟ ਸਕੂਲ ਦੇ ਮੈਰੀਟੋਰੀਅਸ ਸਟੂਡੈਂਟਸ ਹੈ, ਜਿਵੇਂ ਤੁਸੀਂ ਦੇਖ ਰਹੇ ਹੋ ਮੇਰੇ ਨਾਲ ਚਾਰ ਕੁੜੀਆਂ ਤੇ ਇੱਕ ਮੁੰਡਾ ਖੜਾ ਹੈ। ਇਹ ਸਾਡੇ ਗਵਰਨਮੈਂਟ ਸਕੂਲਸ ਦੇ ਜਿਹੜੇ ਟੌਪਰ ਹੁੰਦੇ ਆ ਬੱਚੇ 10ਵੀਂ ਔਰ 12ਵੀਂ ਕਲਾਸ ਦੇ, ਉਹਨਾਂ ਚੋਂ ਪੰਜ ਬੱਚੇ ਅੱਜ ਮੇਰੇ ਨਾਲ ਟਾਈਮ ਸਪੈਂਡ ਕਰ ਰਹੇ, ਸਵੇਰ ਤੋਂ ਲੈ ਕੇ ਇਹਨਾਂ ਨੇ ਸ਼ਾਮ ਤੱਕ ਮੇਰੇ ਨਾਲ ਰਹਿਣਾ। ਸੋ ਬੇਸਿਕਲੀ ਇਹ ਗਵਰਨਮੈਂਟ ਦਾ ਬਹੁਤ ਹੀ ਵਧੀਆ ਇੱਕ ਉਪਰਾਲਾ ਹੈ ਕਿ ਜਿਹੜੇ ਸਾਡੇ ਸਰਕਾਰੀ ਸਕੂਲਾਂ ਦੇ ਮੁੰਡੇ ਕੁੜੀਆਂ ਆਪਣੀ ਮਿਹਨਤ ਸਦਕਾ ਟੌਪ ਕਰਦੇ ਆ, ਉਹਨਾਂ ਨੂੰ ਇੱਕ ਮੋਟੀਵੇਟਿੰਗ ਇਨੀਸ਼ੀਏਟਿਵ ਦਿੱਤਾ ਗਿਆ ਹੈ ਕਿ ਸਵੇਰੇ 7 ਵਜੇ ਤੋਂ ਲੈ ਕੇ ਇੱਕ ਗਰੁੱਪ DC ਸਾਹਿਬ ਨਾਲ ਤੇ ਇੱਕ ਗਰੁੱਪ ਮੇਰੇ ਨਾਲ ਸਵੇਰ ਦਾ ਸਾਡੇ ਨਾਲ ਹੈਗਾ। ਤੇ ਇਹਨਾਂ ਨੇ ਪਹਿਲਾਂ ਮੇਰੇ ਨਾਲ ਮੇਰੇ ਰੈਜ਼ੀਡੈਂਸ ਤੇ ਆ ਕੇ ਵੀ ਹੈਡ ਇੰਟਰੈਕਸ਼ਨ, ਇਹਨਾਂ ਨੇ ਮੇਰੇ ਨਾਲ ਬ੍ਰੈਕਫਾਸਟ ਸ਼ੇਅਰ ਕੀਤਾ ਤੇ ਮੈਂ ਇਹਨਾਂ ਨੂੰ ਆਪਣਾ ਘਰ ਦੇ ਵੀ ਪ੍ਰੈਮਿਸਿਸ ਦਿਖਾਏ। ਉਸ ਤੋਂ ਬਾਅਦ ਇਹ ਮੇਰੇ ਆਫਿਸ ਆਏ ਤੇ ਅਸੀਂ ਆਫਿਸ ਦੇ ਇਹਨਾਂ ਨੂੰ ਬੇਸਿਕ ਚੀਜ਼ਾਂ ਦਿਖਾਈਆਂ। ਫਿਰ DSP Karamjit ਨੇ ਇਹਨਾਂ ਨੂੰ ਸਾਡੇ ਜਿਹੜੇ DPO ਦੇ ਵੱਖ-ਵੱਖ ਮੇਨ ਯੂਨਿਟਸ ਹੁੰਦੇ ਆ, ਉਹਦਾ ਦਿਖਾਇਆ। ਹੁਣ ਅਸੀਂ ਸਿਵਲ ਲਾਈਨ ਥਾਣੇ ਆਏ। So basically I am giving an exposure of police life ਕਿ ਇੱਕ SSP ਦਾ ਦਿਨ ਸਵੇਰ ਤੋਂ ਲੈ ਕੇ ਕਿਵੇਂ ਚੱਲਦਾ ਹੈ। ਔਰ ਇਸ ਤੋਂ ਬਾਅਦ ਮੈਂ ਇਹਨਾਂ ਨੂੰ ਸਾਡੀ ਕੋਈ ਨਾ ਕੋਈ ਜਿਹੜੀ ਬੰਦੋਬਸਤ ਡਿਊਟੀ ਹੁੰਦੀ ਹੈ, ਉਹਦਾ ਐਕਸਪੋਜ਼ਰ ਦਵਾਵਾਂਗੀ। ਬਟ ਇਹਨਾਂ ਤੋਂ ਵੀ ਮੈਂ ਗੱਲਾਂ ਸੁਣੀਆਂ ਕਿ ਇਹ ਆਪਣੇ ਫਿਊਚਰ 'ਚ ਕੀ ਕਰਨਾ ਚਾਹੁੰਦੇ ਆ, what is their aspiration, ਔਰ ਮੈਨੂੰ ਬੜਾ ਵਧੀਆ ਲੱਗਿਆ ਕਿ two of them want to become doctor. ਇੱਕ ਲੜਕੀ ਜਿਹਨੇ Bathinda 'ਚ ਟੌਪ ਕੀਤਾ ਹੈ, she wants to be an IAS officer, ਇੱਕ IPS officer ਬਣਨਾ ਚਾਹੁੰਦੀ ਹੈ ਤੇ ਜਿਹੜਾ ਲੜਕਾ ਹੈ ਉਹ ਟੀਚਰ ਬਣਨਾ ਚਾਹੁੰਦਾ ਹੈ। So they are very clear about their future. ਔਰ ਇਹਨਾਂ ਨੂੰ ਮੈਂ ਥੋੜੀ ਜੋ ਸਾਡੀ ਲਾਈਫ ਦੀ ਚੈਲੰਜਸ ਹੁੰਦੇ ਆ, ਉਹਦਾ ਵੀ ਦੱਸਿਆ ਕਿ ਦੋ ਤੁਹਾਨੂੰ ਕੋਈ ਲੱਗੇ ਕਿ ਬੜੀ ਗਲੈਮਰਸ ਲਾਈਫ ਹੈ, we have a lot of challenge involved, ਜੋ ਇਹ ਅੱਜ ਆਪ ਹੀ ਸਵੇਰ ਦਾ ਦੇਖ ਰਹੇ ਹਨ। They are also appreciating and acknowledging. ਔਰ ਨਾਲ ਹੀ ਇਹਨਾਂ ਦੇ ਜਿਹੜੇ ਵੀ ਸਵਾਲ ਸੀਗੇ, ਉਹਨਾਂ ਦੇ ਮੈਂ ਇਹਨਾਂ ਨੂੰ ਬਹੁਤ ਹੀ ਰੀਅਲ ਪਿਕਚਰ ਦੇ ਕੇ ਜਵਾਬ ਦਿੱਤੀ ਹੈ। ਐਂਡ I hope ਕਿ ਅੱਜ ਦਾ ਦਿਨ ਜਿਹੜਾ ਸਾਡੇ ਨਾਲ ਇਹ ਬਤੀਤ ਕਰ ਰਹੇ ਹੈ, ਇਹਨਾਂ ਲਈ ਮੈਮੋਰੇਬਲ ਰਹੇ ਔਰ ਇਹਨਾਂ ਨੂੰ ਹੋਰ ਮੋਟੀਵੇਟ ਕਰੇ। ਔਰ ਮੈਂ ਸਰਕਾਰ ਨੂੰ ਧੰਨਵਾਦ ਕਰਨਾ ਚਾਹਾਂਗੀ ਕਿ ਇਸ ਤਰ੍ਹਾਂ ਦਾ ਇਨੀਸ਼ੀਏਟਿਵ ਜਿਹੜਾ ਇਹਨਾਂ ਨੇ ਉਪਰਾਲਾ ਸ਼ੁਰੂ ਕੀਤਾ, it should continue so that ਇਹਨਾਂ ਵਰਗੇ ਹੋਰ ਬੱਚੇ ਇਸ ਤਰ੍ਹਾਂ ਹੀ ਪੜ੍ਹ ਕੇ ਮੋਟੀਵੇਟ ਹੋਣ ਤੇ ਸਾਡੇ ਜਿਹੜੇ ਅਸੀਂ ਡਿਸਟ੍ਰਿਕਟ ਹੈਡਸ ਹੁੰਦੇ ਆ, ਉਹਨਾਂ ਨੂੰ ਮਿਲ ਕੇ they also aim higher in life.
Ma'am, ਹੁਣ ਤੱਕ ਕੀ ਕੀ ਜਾਣਕਾਰੀ ਦਿੱਤੀ ਹੈ ਬੱਚਿਆਂ ਨੂੰ?
ਹੁਣ ਤੱਕ ਜੀ ਮੈਂ ਤਾਂ ਜਿਵੇਂ ਦੱਸਿਆ ਕਿ ਇਹਨਾਂ ਨੇ ਮੇਰੇ ਨਾਲ ਜਿੰਨਾ ਟਾਈਮ ਸਪੈਂਡ ਕੀਤਾ, ਬਟ DSP ਸਾਹਿਬ ਨੇ ਇਹਨਾਂ ਨੂੰ ਵੱਖ-ਵੱਖ ਆਪਣੇ ਜਿਹੜੇ ਆਫਿਸ ਦੇ ਯੂਨਿਟ, ਸਾਡਾ ਜਿਹੜਾ ਸਾਂਝ ਹੈ, ਟ੍ਰੈਫਿਕ ਵਾਲਿਆਂ ਨਾਲ ਮਿਲਾਇਆ ਤੇ cyber police station, cyber police line, ਸਭ ਤੋਂ ਪਹਿਲਾਂ ਪੁਲਿਸ ਲਾਈਨ ਦਿਖਾਇਆ, ਫਿਰ ਸਾਈਬਰ ਪੁਲਿਸ ਸਟੇਸ਼ਨ ਹੁਣ ਅਸੀਂ ਇੱਥੇ ਲੈ ਕੇ ਆਏ ਹਾਂ ਤੇ ਇਸ ਤੋਂ ਬਾਅਦ ਮੈਂ ਇਹਨਾਂ ਨੂੰ ਥੋੜੀ ਆਪਣੀ ਲਾਅ ਐਂਡ ਆਰਡਰ 'ਚ ਅਸੀਂ ਕਿਵੇਂ ਡਿਊਟੀ ਕਰਦੇ ਉਹ ਦਿਖਾਵਾਂਗੀ।
ਬੱਚਿਆਂ ਨੂੰ ਕੀ ਫਾਇਦਾ ਹੋਇਆ?
ਦੇਖੋ ਜੀ, ਜਿਨ੍ਹਾਂ ਨੇ ਆਪ ਹੀ ਕਿਹਾ ਕਿ ਅਸੀਂ ਪੜ੍ਹ ਲਿਖ ਕੇ ਵਧੀਆ ਅਫਸਰ ਜਾਂ ਡਾਕਟਰ, ਟੀਚਰ ਬਣਨਾ ਚਾਹੁੰਦੇ ਹਾਂ, ਸੋ ਵੈਨ ਦੇ ਮੀਟ ਕੇ ਜਿਹੜੇ ਇਸ ਤਰ੍ਹਾਂ ਹੀ ਪੜ੍ਹ ਕੇ ਬੱਚੇ ਇਸ ਤਰ੍ਹਾਂ ਦੀ ਸੀਟਸ ਤੇ ਆਏ ਹੈ, ਮੈਨੂੰ ਤਾਂ ਲੱਗਦਾ ਹੈ ਕਿ ਬੜਾ ਵਧੀਆ ਪੋਜ਼ਿਟਿਵ ਐਗਜ਼ਾਮਪਲ ਹੈ। ਬਾਕੀ ਕੀ ਫਾਇਦਾ ਹੋਇਆ, I think ਇਹ ਤੁਸੀਂ ਬੱਚਿਆਂ ਨੂੰ ਪੁੱਛੋ ਤਾਂ ਬੈਟਰ ਰਹੇਗਾ।
ਇਹਨਾਂ ਨੇ ਕਿਸ ਤਰ੍ਹਾਂ ਦੇ ਸਵਾਲ ਤੁਹਾਨੂੰ ਕੁਝ ਪੁੱਛੇ ਹੋਣ, ਜਾਣਕਾਰੀ ਲਿੱਤੀ ਹੋਵੇ, ਉਹ ਕੀ ਕੀ ਸੀਗਾ?
ਇਹਨਾਂ ਨੇ ਜੀ ਇੱਕ ਤਾਂ ਮੈਨੂੰ ਪੁੱਛਿਆ ਕਿ ਤੁਹਾਡਾ UPSC ਦੇ ਪ੍ਰੈਪਰੇਸ਼ਨ 'ਚ ਕੀ ਸਟਰਗਲ ਸੀਗਾ, ਫਿਰ ਤੁਹਾਡਾ ਕੀ ਟਾਈਮ ਦਾ ਸ਼ਡਿਊਲ ਹੁੰਦਾ ਹੈ ਵੀ ਕੀ ਤੁਸੀਂ ਫੈਮਿਲੀ ਨੂੰ ਟਾਈਮ ਦੇ ਪਾਉਂਦੇ ਹੋ। ਫਿਰ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਕੁਝ ਬੁੱਕਸ ਬਾਰੇ ਪੁੱਛਿਆ ਕਿ ਤੁਸੀਂ ਪੜ੍ਹਾਈ 'ਚ ਕੀ ਕੀ ਤਿਆਰੀ ਕੀਤੀ ਸੀਗੀ। ਸੋ ਇਸ ਤਰ੍ਹਾਂ ਦੇ ਬੜੇ ਰੈਲੇਵੈਂਟ ਪ੍ਰੈਕਟੀਕਲ ਕੁਐਸਚਨਸ ਇਹਨਾਂ ਨੇ ਮੈਨੂੰ ਪੁੱਛੇ।
ਮੇਰਾ ਨਾਮ ਹਰਮਨਜੀਤ ਕੌਰ ਹੈ, ਮੇਰਾ ਪਿੰਡ ਕੋਟਲੀ ਖੁਰਦ। ਮੈਂ ਸਰਕਾਰੀ ਹਾਈ ਸਕੂਲ ਕੋਟਲੀ ਖੁਰਦ ਵਿੱਚੋਂ ਪੜ੍ਹੀ ਹਾਂ। ਮੈਂ ਇੱਕ ਸਿੰਪਲ ਜਿਹੇ ਪਰਿਵਾਰ ਤੋਂ ਬਿਲੋਂਗ ਕਰਦੀ ਹਾਂ। ਮੇਰੇ ਪਾਪਾ ਖੇਤੀ ਕਰਦੇ ਨੇ। ਮੈਂ ਦੱਸਣਾ ਚਾਹੁੰਦੀ ਹਾਂ ਵੀ ਪਿੰਡਾਂ 'ਚ ਜਿਹੜੀ ਪੜ੍ਹਾਈ ਹੈ ਉਹ ਬਹੁਤ ਦੂਰ ਤੱਕ ਹੈ, ਵੀ ਉੱਥੇ ਪੜ੍ਹਾਈ ਬਹੁਤ ਘੱਟ ਮਿਲਦੀ ਹੈਗੀ। ਸ਼ਹਿਰਾਂ 'ਚ ਜ਼ਿਆਦਾ ਪੜ੍ਹਾਈ ਕਰਵਾਉਂਦੇ ਨੇ ਬੱਚਿਆਂ ਨੂੰ, ਕੋਚਿੰਗਸ ਲੈ ਸਕਦੇ ਆ। ਪਿੰਡਾਂ ਦੇ ਵਿੱਚ ਇਹ ਸਾਰੀਆਂ ਫੈਸਿਲਿਟੀਜ਼ ਨਹੀਂ ਹੈਗੀਆਂ। ਮੇਰੇ ਲਈ ਇਹ ਬਹੁਤ ਵੱਡੀ ਗੱਲ ਹੈ ਵੀ ਮੈਂ ਪਿੰਡ 'ਚ ਪੜ੍ਹ ਕੇ ਇੱਥੇ ਪਹੁੰਚੀ ਹੈਗੀ, SSP ਨਾਲ, DC ਨਾਲ, DSP ਨਾਲ। ਵਧੀਆ ਸਪੈਂਡ ਕੀਤਾ ਟਾਈਮ, ਮੈਨੂੰ ਬਹੁਤ ਵਧੀਆ ਲੱਗ ਰਿਹਾ ਹੈਗਾ। ਮੈਮ ਨੇ ਮੈਨੂੰ ਬਹੁਤ ਵਧੀਆ ਇਨਸਪਾਇਰ ਕੀਤਾ ਗਾ ਵੀ ਮੈਂ ਇੱਕ ਡਾਕਟਰ ਬਣ ਸਕਦੀ ਹਾਂ। ਉਹਨਾਂ ਨੇ ਦੱਸਿਆ ਵੀ ਪੜ੍ਹਾਈ ਤੇ ਜੇਕਰ ਤੁਸੀਂ ਸੋਸ਼ਲ ਮੀਡੀਆ ਤੋਂ ਦੂਰ ਰਹੋਗੇ, ਤੁਹਾਡੇ ਲਈ ਬੈਟਰ ਹੈ ਵੀ ਤੁਸੀਂ ਜ਼ਿਆਦਾਤਰ ਇਹਨਾਂ ਚੀਜ਼ਾਂ ਤੋਂ ਦੂਰ ਰਹੋ ਤੇ ਜ਼ਿਆਦਾ ਤੋਂ ਜ਼ਿਆਦਾ ਟਾਈਮ ਤੁਸੀਂ ਇਸ ਆਪਣੀ ਸਟੱਡੀ ਲਈ ਦਿਓ। ਆਪਣੇ ਪੇਰੈਂਟਸ ਦਾ ਨਾਮ, ਸ਼ਹਿਰ ਦਾ, ਪਿੰਡ ਦਾ, ਸਾਰੇ ਫੀਲਡ ਦਾ ਤੁਸੀਂ ਨਾਮ ਰੋਸ਼ਨ ਕਰੋਗੇ। Thank you.
ਤੇ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਅੱਜ ਮੈਮ ਨਾਲ ਰਹਿ ਕੇ?
ਮੇਰਾ ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਮੈਮ ਨੇ ਦੱਸਿਆ ਵੀ ਜ਼ਿਆਦਾਤਰ ਇਹਨਾਂ ਨੂੰ ਹਰ ਟਾਈਮ ਬਿਜ਼ੀ ਸ਼ਡਿਊਲ ਰਹਿੰਦਾ ਗਾ। ਮੈਮ ਬਹੁਤ ਬਿਜ਼ੀ ਰਹਿੰਦਾ। ਮੈਮ ਖੁਦ ਦੇ ਜਿਹੜੇ ਆਪਣੀ ਬੇਟੀ ਹੈ ਜਾਂ ਆਪਣੀ ਫੈਮਿਲੀ ਲਈ ਨਹੀਂ ਸਪੈਂਡ ਕਰ ਸਕਦੇ ਟਾਈਮ, ਤੇ ਉਹਨਾਂ ਲਈ ਵੀ ਬਹੁਤ ਵੱਡੀ ਗੱਲ ਹੈ। ਉਹ ਆਪਣੇ ਮਦਰ, ਉਹਨਾਂ ਦੇ ਮਦਰ ਇਨ ਲਾਅ ਦੀ ਥੋੜ੍ਹੇ ਟਾਈਮ ਪਹਿਲਾਂ ਡੈਥ ਹੋਈ ਸੀ, ਤੇ ਉਹ ਉੱਥੇ ਵੀ ਨਹੀਂ ਜਾ ਸਕੇ ਸੀਗੇ ਤੇ ਵੀ ਬਹੁਤ ਔਖਾ ਗਾ ਇਹਨਾਂ ਨੂੰ।
ਯਾਨੀ ਕਿ ਕਾਫੀ ਟਫ ਡਿਊਟੀ ਹੈ ਇਹਨਾਂ ਦੀ, ਤੁਸੀਂ ਦੇਖਿਆ।
ਯੈਸ, ਬਹੁਤ ਬਹੁਤ ਟਫ ਹੈ ਜੀ, ਤੇ ਵੀ ਇਹਨਾਂ ਲਈ ਬਹੁਤ ਵੱਡੀ ਗੱਲ ਹੈ ਇਹ ਸਾਰੇ ਪੰਜਾਬ ਡਿਸਟ੍ਰਿਕਟ Bathinda ਦੀ ਉਹ ਕਰ ਰਹੇ ਹੈਗੇ, ਵੀ ਸਾਰੇ ਸੰਭਾਲ ਕਰ ਰਹੇ, ਬਹੁਤ ਵੱਡੀ ਗੱਲ ਹੈ। ਸਰ, ਇਹ ਬਹੁਤ ਕੰਫਰਟੇਬਲ ਹੁਣ ਫੀਲ ਲੱਗ ਰਿਹਾ ਹੈਗਾ ਵੀ ਜਿਹੜਾ ਆਪਾਂ ਪੰਜਾਬ ਸਰਕਾਰ ਨਾਲ, ਪੰਜਾਬ ਪੁਲਿਸ ਨਾਲ ਵੀ ਆਪਾਂ ਪਹਿਲੇ ਡਰਦੇ ਹੁੰਦੇ ਸੀ ਇਹਨਾਂ ਨਾਲ, ਜਦੋਂ ਆਪਾਂ ਇਹਨਾਂ ਤੋਂ ਦੇਖਦੇ ਹੁੰਦੇ ਸੀਗੇ, ਬਹੁਤ ਡਰ ਹੁੰਦਾ ਹੈਗਾ, ਖੌਫ ਹੁੰਦਾ ਇਹਨਾਂ ਦਾ, ਪਰ ਜਦੋਂ ਆਪਾਂ ਇਹਨਾਂ ਨਾਲ ਰਹਿ ਲੈਂਦੇ ਹੈਗੇ, ਆਪਾਂ ਫਰੈਂਡ ਬਣ ਜਾਂਦੇ ਹੈਗੇ, ਬਹੁਤ ਵਧੀਆ ਲੱਗਦਾ ਹੈਗਾ ਹੁਣ।
ਮੈਮ ਨਾਲ ਰਹਿ ਕੇ ਕਿੰਨੀ ਕੁ ਖੁਸ਼ੀ ਮਹਿਸੂਸ ਹੋਈ ਹੈ?
ਬਹੁਤ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ। ਬਹੁਤ ਵਧੀਆ ਜੀ, ਮੈਮ ਦਾ ਬਹੁਤ ਨੇਚਰ ਬਹੁਤ ਵਧੀਆ ਹੈਗਾ ਤੇ ਇਹਨਾਂ ਨੇ ਸਾਨੂੰ ਕੋਈ ਉਹ ਫੀਲ ਨਹੀਂ ਹੋਣ ਦਿੱਤਾ ਵੀ ਅਸੀਂ ਕੋਈ ਬਹੁਤ ਵੱਡੇ ਹੈਗੇ ਜਾਂ SSP ਜਾਂ IAS something, ਵੀ ਇਹਨਾਂ ਨੇ ਕੋਈ ਫੀਲ ਨਹੀਂ ਹੋਣ ਦਿੱਤਾ ਸਾਨੂੰ, ਖੁਦ ਦੇ ਫਰੈਂਡ ਬਣ ਕੇ ਰਹੇ ਆ ਸਾਰੇ। ਬਹੁਤ ਬਹੁਤ thank you ma'am.
ਮੇਰਾ ਨਾਮ ਕਿਰਨ ਹੈ। ਮੈਂ ਸਰਕਾਰੀ ਹਾਈ ਸਕੂਲ ਕਨ੍ਹਈਆ ਨਗਰ ਵਿਖੇ 10ਵੀਂ ਜਮਾਤ ਦੀ ਵਿਦਿਆਰਥਣ ਹਾਂ ਅਤੇ ਮੈਂ ਇਸ ਦੇ ਨਾਲ ਹੀ NGO ਆਪੂ ਸੁਸਾਇਟੀ ਵਿੱਚ ਪੜ੍ਹਦੀ ਹਾਂ। ਮੈਨੂੰ ਅੱਜ ਇਹ ਸਭ ਦੇਖ ਕੇ ਬਹੁਤ ਵਧੀਆ ਲੱਗਿਆ ਅਤੇ ਅੱਜ ਮੈਂ ਸਿੱਖਿਆ ਕਿ ਸਾਨੂੰ ਕਿਤਾਬੀ ਗਿਆਨ ਤੋਂ ਇਲਾਵਾ ਵਿਵਹਾਰਿਕ ਗਿਆਨ ਵੀ ਹੋਣਾ ਚਾਹੀਦਾ। ਆਪਾਂ ਕਿਤਾਬਾਂ ਤੱਕ ਹੀ ਸੀਮਿਤ ਨਹੀਂ ਰਹਿਣਾ, ਦੇਖਣਾ ਹੈ ਕਿ ਦੁਨੀਆ ਵਿੱਚ ਕੀ ਚੱਲ ਰਿਹਾ। ਪਰ ਆਪਣੇ ਲਈ ਨਹੀਂ ਸੋਚਣਾ, ਦੁਨੀਆ ਬਾਰੇ ਵੀ ਸੋਚਣਾ। ਸੋ ਮੇਰਾ ਗੋਲ UPSC clear ਕਰਨਾ ਹੈ। ਸੋ ਮੈਮ ਨਾਲ ਮਿਲ ਕੇ ਮੈਨੂੰ ਹੋਰ ਵੀ ਐਕਸਪੀਰੀਅੰਸ ਤੇ ਜਾਣਕਾਰੀ ਹੋਈ। ਮੈਮ ਦਾ ਧੰਨਵਾਦ।
ਮੇਰਾ ਨਾਮ ਨਰਿੰਦਰ ਸਿੰਘ ਹੈ ਤੇ ਮੈਂ SV Ramnagar 'ਚ ਪੜ੍ਹਦਾ ਸੀ ਤੇ ਮੇਰਾ ਵਿਲੇਜ ਕਮਾਲੂ ਸਾਹਿਬ ਸੀ ਤੇ ਮੈਂ ਛੋਟੇ ਪਿੰਡ ਤੋਂ ਪੜ੍ਹ ਕੇ ਮੇਰੇ ਅਧਿਆਪਕਾਂ ਦੀ ਗਾਈਡੈਂਸ ਦੇ ਨਾਲ ਮੈਂ ਇੱਥੇ ਤੱਕ ਪਹੁੰਚਿਆ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਤੇ ਸਭ ਤੋਂ ਪਹਿਲਾਂ ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦਾ ਵੀ ਉਹਨਾਂ ਨੇ ਮੈਨੂੰ ਇਹ ਓਪਰਚੁਨਿਟੀ ਦਿੱਤੀ, ਮੈਂ ਵੀ ਇਸ ਦੇ ਲਾਇਕ ਸਮਝਦਾ ਮੈਨੂੰ ਇਹ। ਬਹੁਤ ਬਹੁਤ ਧੰਨਵਾਦ ਪੰਜਾਬ ਸਰਕਾਰ।
ਬੇਟੇ, ਅੱਜ SSP Bathinda ਨਾਲ ਤੁਸੀਂ ਰਹੇ ਹੈਗੇ ਹੋ, ਅੱਜ ਸਾਰਾ ਦਿਨ ਰਹਿਣਾ ਹੈ ਤੇ ਕੀ ਕੀ ਜਾਣਕਾਰੀ ਹਾਸਲ ਕੀਤੀ ਹੈ?
ਸਭ ਤੋਂ ਪਹਿਲਾਂ ਤਾਂ ਵੀ ਇਹੀ ਬਹੁਤ ਵੱਡੀ ਗੱਲ ਆ ਵੀ ਮੈਂ ਇੱਥੇ ਅੱਜ ਹੈਗਾ ਗਾ। ਮੇਰੇ ਲਈ ਤਾਂ ਵੀ ਸਾਡੇ ਪਿੰਡ 'ਚ ਕੋਈ ਵੀ ਨਹੀਂ ਸੀਗਾ, ਨਾ ਹੀ ਸਾਡੇ ਘਰ 'ਚ ਕੋਈ ਪੜ੍ਹਿਆ ਲਿਖਿਆ ਗਾ। ਇਹੀ ਬਸ ਇੱਕ ਬੇਸ, ਆਪਦੇ ਇੱਕ ਬੇਸ ਬਣਾ ਕੇ ਰੱਖਣਾ ਵੀ ਉੱਥੋਂ ਉੱਠ ਕੇ ਹੌਲੀ ਹੌਲੀ ਅੱਗੇ ਵਧਣਾ ਆਪਾਂ ਨੇ। ਵੀ ਕੋਈ ਵੀ ਸਾਨੂੰ ਪਹਿਲ ਤੇ ਆਪਣਾ ਬੇਸ ਬਣਾ ਕੇ ਰੱਖਣਾ ਚਾਹੀਦਾ, ਬਾਅਦ ਦੇ ਵਿੱਚ ਹੋਰ ਕੰਮ ਵੀ ਜੇ ਆਪਣਾ ਡੈਸਟੀਨੀ ਕੁਛ ਹੋਰ ਚੁਣਦੀ ਆ, ਆਪਾਂ ਜੇ ਡਿੱਗ ਜਾਈਏ ਹੇਠਾਂ ਆਪਾਂ ਨੂੰ ਇੰਨਾ ਦੁੱਖ ਨਾ ਲੱਗੇ।
ਫੀਲਡ ਜਾਣਾ ਚਾਹੋ?
ਮੈਂ ਟੀਚਰ ਬਣਨਾ ਚਾਹੁੰਦਾ।
ਮੈਮ ਤੋਂ ਅੱਜ ਕੀ ਕੀ ਜਾਣਕਾਰੀ ਹਾਸਲ ਕੀਤੀ ਹੈ?
ਮੈਮ ਤੋਂ ਪਹਿਲਾਂ ਤਾਂ ਸਾਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਵੀ ਇੰਨੇ ਬਿਜ਼ੀ ਸ਼ੈਡਿਊਲ ਦੇ ਕਾਰਨ ਵੀ ਸਾਨੂੰ ਇੰਨਾ ਵਧੀਆ VIP ਵਾਂਗੂ ਰੱਖਿਆ ਗਿਆ। ਸਭ ਤੋਂ ਵੱਡੀ ਗੱਲ ਤਾਂ ਇਹ ਆ ਸਾਡੇ ਲਈ।